ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੇਜਰੀਵਾਲ ਸਾਹਿਬ ਨੇ ਆਪਣੀ ਪਾਰਟੀ ਦੇ ਆਪਣੇ ਸਿਪਾਹ ਸਲਾਰਾਂ ਨੂੰ, ਆਪਣੇ ਲੀਡਰਾਂ ਨੂੰ, ਨੰਬਰ 2, 3, 4 ਵਾਲੇ ਜਿੰਨੇ ਵੀ ਨੇ, ਸਭ ਨੂੰ ਇੱਕ ਗੱਲ ਸਮਝਾਤੀ ਕਿ ਇਹ ਜਿਹੜਾ ਯੁੱਗ ਹੈ ਨਾ, ਇਹ ਪ੍ਰਚਾਰ ਦਾ ਯੁੱਗ ਹੈ, ਇਸ਼ਤਿਹਾਰ ਦਾ ਯੁੱਗ ਹੈ। ਜੇ ਤੁਸੀਂ ਖਬਰਾਂ 'ਚ ਰਹੋਗੇ ਤਾਂ ਤੁਹਾਡੀ ਅਹਿਮੀਅਤ ਰਹੂਗੀ। ਜਾਣੀ ਸਭ ਤੋਂ ਜ਼ਿਆਦਾ ਜ਼ੋਰ ਜੇ ਕੁਛ ਦਿੱਤਾ ਜਾ ਰਿਹਾ, ਉਹ ਪ੍ਰਚਾਰ ਤੇ ਦਿੱਤਾ ਜਾ ਰਿਹਾ ਹੈ। ਇਸ਼ਤਿਹਾਰੀ ਦੇ ਯੁੱਗ ਦੇ ਵਿੱਚ ਇਹ ਕਹਿੰਦੇ ਨੇ ਕਿ ਜੇ ਤੁਸੀਂ ਜਿਉਂਦੇ ਰਹਿਣਾ ਨਾ, ਹਰ ਰੋਜ਼ ਕਿਸੇ ਨਾ ਕਿਸੇ ਤਰ੍ਹਾਂ ਖਬਰ 'ਚ ਰਹੋ। ਤੇ ਉਹਦੇ ਲਈ ਇਹਨਾਂ ਨੇ ਪਹਿਲਾਂ ਤਾਂ 24 ਫਰਵਰੀ ਨੂੰ ਦਿੱਲੀ ਦੀ ਹਾਰ ਤੋਂ ਬਾਅਦ ਜਦੋਂ ਸਾਰੇ ਲੀਡਰ, ਤਿੰਨੇ ਵੱਡੇ ਲੀਡਰ, ਇੱਕ, ਦੋ, ਤੀਜਾ, ਯਾਨੀ ਇੱਕ ਦੋ ਤਾਂ ਹੈਗੇ ਹੀ ਨੇ ਜਿਹੜੇ, ਜਿਹਦੇ ਚੋਂ ਤੁਸੀਂ ਕੇਜਰੀਵਾਲ ਸਾਹਿਬ, ਸਿਸੋਦੀਆ ਨੰਬਰ 1, 2 ਹੀ ਨੇ, ਫਿਰ ਸਤਿੰਦਰ ਜੈਨ ਵੀ ਇਹਨਾਂ ਦੇ ਹੈ। ਤੋ ਇਹ ਸਾਰੇ ਜਦੋਂ ਪੰਜਾਬ 'ਚ ਆ ਜਾਂਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ, ਤਾਂ ਇਹਨਾਂ ਨੂੰ ਸਮਝਾਇਆ ਗਿਆ ਵੀ ਇਹੋ ਜਿਹੀਆਂ ਸਕੀਮਾਂ ਬਣਾਓ। ਇੱਕ ਸਕੀਮ ਯੁੱਧ ਨਸ਼ਿਆਂ ਵਿਰੁੱਧ, ਹਰ ਰੋਜ਼ ਖਬਰਾਂ ਲੱਗਦੀਆਂ ਨੇ। 24 ਫਰਵਰੀ ਤੋਂ ਬਾਅਦ ਤੁਸੀਂ ਦੇਖ ਲਓ, ਨਸ਼ੇ ਰੁਕਣ ਨਾ ਰੁਕਣ, ਖਬਰਾਂ ਤਾਂ ਲੱਗ ਰਹੀਆਂ ਨੇ। ਫਿਰ ਤੇ ਅਗਲੀ ਗੱਲ ਆ, ਹੁਣ ਕਹਿੰਦੇ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈ, ਹਰ ਰੋਜ਼ ਖਬਰਾਂ ਲੱਗਣਗੀਆਂ 54 ਦਿਨ, ਰੌਲਾ ਜਿੰਨਾ ਮਰਜ਼ੀ ਪਈ ਜਾਵੇ, 54 ਦਿਨ। ਪਰ ਇੱਥੇ ਪੈਸਾ ਵੀ ਖਰਚਿਆ ਜਾ ਰਿਹਾ ਔਰ ਇਹ 54 ਦਿਨਾਂ 'ਚ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈ। ਤੇ ਕ੍ਰਾਂਤੀ ਕਿਹਦੇ ਨਾਲ? ਇਨਫਰਾਸਟਰਕਚਰ ਦੇ ਨਾਲ, ਕੰਧਾਂ ਦੇ ਨਾਲ, ਟਾਇਲਟ ਨਵੇਂ ਬਣਾ ਕੇ, ਕਲਾਸਰੂਮ ਨਵੇਂ ਬਣਾ ਕੇ, ਸੋਹਣੀ ਦਿੱਖ ਬਣਾ ਕੇ। ਤੇ ਦੂਜੇ ਪਾਸੇ ਇਹਦੇ ਵਿੱਚ ਤਾਂ ਜ਼ਰੂਰਤ ਹੁੰਦੀ ਹੈ ਸਿੱਖਿਆ ਦੇ ਵਿੱਚ ਟੀਚਰ ਦੀ ਜ਼ਰੂਰਤ ਹੈ। ਟੀਚਰ ਪੂਰੇ ਹੈ ਜਾਂ ਨਹੀਂ ਹੈ, ਜਿਹੜੇ ਹੈ ਉਹ ਕਿੰਨੇ ਕੁ ਪੜ੍ਹਾਉਣ ਵਾਲੇ ਨੇ, ਕਿੰਨੇ ਪ੍ਰਤੀਬੱਧ ਨੇ, ਉਹਦੇ 'ਤੇ ਹਾਲੇ ਤੱਕ ਕੋਈ ਜ਼ੋਰ ਮੈਂ ਤਾਂ ਨਹੀਂ ਦੇਖਿਆ ਕਿਤੇ ਹੁੰਦਾ। ਤੇ ਇਸ ਵੀਡੀਓ 'ਚ ਮੈਂ ਗੱਲ ਉਹੀ ਕਰਨੀ ਹੈ। ਦੇਖੋ, ਪਹਿਲੇ ਜਿਹੜੇ ਸਾਡੇ, ਅਸੀਂ ਤੱਪੜ ਸਕੂਲਾਂ 'ਚ ਜਦੋਂ ਪੜ੍ਹਦੇ ਸੀ, ਬਹੁਤ ਸਾਰੇ ਬੰਦੇ ਮੈਂ ਦੇਖ ਰਿਹਾ ਸੀ ਕਿ ਸਾਡੇ ਹੁਣ ਤੱਕ ਦੇ ਵਾਈਸ ਚਾਂਸਲਰ ਸਰਦਾਰਾ ਸਿੰਘ ਜੌਹਲ ਦੇਖ ਲਓ, ਕਿਹੜੇ ਕਨਵੈਂਟ ਸਕੂਲ 'ਚ ਪੜ੍ਹੇ, ਬਹੁਤ ਸਾਰੇ ਜਾਣੀ ਜਿਹੜੇ ਕੋਈ ਆਮ ਸਕੂਲਾਂ 'ਚ ਪੜ੍ਹ ਕੇ ਕਿੱਡੇ ਕਿੱਡੇ ਅਫਸਰ ਬਣੇ, ਕਿੱਡੇ ਕਿੱਡੇ ਉਹ ਜਿਹੜੇ ਹੈ ਐਜੂਕੇਸ਼ਨਿਸਟ ਬਣੇ, ਉਹਨਾਂ ਦਾ ਵੀ ਤਾਂ ਜ਼ਿਕਰ ਕਰ ਲਈਏ। ਨਹੀਂ, ਇਹਨਾਂ ਨੂੰ ਤਾਂ ਇਨਫਰਾਸਟਰਕਚਰ 'ਚ ਜ਼ੋਰ ਹੈ, ਜਿਹੜੀ ਹਿਊਮਨ ਰਿਸੋਰਸ 'ਤੇ ਜ਼ੋਰ ਨਹੀਂ। ਇਸ ਵੀਡੀਓ 'ਚ ਮੈਂ ਦੋ ਹੀ ਗੱਲਾਂ ਕਰਨੀਆਂ ਨੇ, ਸਰਕਾਰ ਕੀ ਕਹਿ ਰਹੀ ਹੈ, ਅੰਕੜੇ ਕੀ ਕਹਿ ਰਹੇ ਨੇ, ਕਰ ਕੀ ਰਹੇ ਨੇ 54 ਦਿਨਾਂ ਦੇ ਵਿੱਚ, ਤੇ ਦੂਜੇ ਪਾਸੇ ਹੈ ਕੀ, ਕੀ ਇਹਦੇ ਨਾਲ ਸਿੱਖਿਆ ਕ੍ਰਾਂਤੀ ਆਜੂ, ਇਹ ਤੇ ਆਪਾਂ ਥੋੜ੍ਹੀ ਗੱਲਬਾਤ ਕਰਦੇ ਹਾਂ। ਲੇਕਿਨ ਇਸ ਤੋਂ ਪਹਿਲਾਂ ਮੈਂ ਉਹੀ ਅਪੀਲ ਜਿਹੜੀ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜੇ ਤੁਸੀਂ ਨਵੇਂ ਹੋ ਇਸ ਚੈਨਲ ਤੇ, ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਜਿਹੜੀ ਗੱਲ ਇੱਥੇ ਵੀ ਇੱਕ ਬੜੀ ਮਜ਼ਾਕ ਵਾਲੀ ਗੱਲ ਹੋਈ, ਕੱਲ੍ਹ ਮੈਨੂੰ ਇੱਕ ਦੋਸਤ ਮਿਲੇ, ਕਹਿੰਦੇ ਜੀ ਮੈਂ ਜੇ ਤੁਹਾਡੀ ਗੱਲ ਨਾ ਸੁਣਦਾ ਨਾ, ਮੈਂ ਤਾਂ ਹਰ ਰੋਜ਼ ਹੀ ਸਬਸਕ੍ਰਾਈਬ ਕਰ ਲੈਂਦਾ ਸੀ। ਫਿਰ ਕਹਿੰਦਾ ਮੈਨੂੰ ਤਾਂ ਤੁਸੀਂ ਦੱਸਿਆ ਵੀ ਹਰ ਰੋਜ਼ ਨਹੀਂ, ਬਸ ਇੱਕ ਵਾਰੀ ਸਬਸਕ੍ਰਾਈਬ ਕਰਨਾ। ਖੈਰ ਚਲੋ, ਹੁਣ ਆਪਾਂ ਗੱਲ ਕਰੀਏ ਜਿਹੜੀ ਅੰਕੜੇ ਕੀ ਕਹਿੰਦੇ ਨੇ, ਸਰਕਾਰ ਕੀ ਕਹਿੰਦੀ ਹੈ? ਸਰਕਾਰ ਇਹ ਕਹਿੰਦੀ ਹੈ 12,000 ਸਕੂਲ। ਸਰਕਾਰ ਕੀ, ਇਹ ਤਾਂ ਇੱਕ ਅਖਬਾਰ ਕਹਿੰਦਾ, ਇੰਡੀਅਨ ਐਕਸਪ੍ਰੈਸ ਕਹਿੰਦਾ, ਉਹਦੇ ਅੰਕੜੇ, ਫਿਰ ਸਰਕਾਰ ਦੇ ਅੰਕੜੇ। 12,000 ਸਕੂਲ, 2000 ਦੇ ਪ੍ਰੋਜੈਕਟ, 54 ਜਿਹੜੇ ਨੇ ਦਿਨ ਨੇ ਸਿੱਖਿਆ ਉਤਸਵ ਜਿਹੜਾ ਮਨਾਉਣਾ ਹੈ। ਪਹਿਲੇ ਦਿਨ 350 ਸਕੂਲ ਜਿਹੜੇ ਸਰਕਾਰੀ ਸਕੂਲ, ਉਹਨਾਂ ਦੇ ਵਿੱਚ ਉਦਘਾਟਨ ਕੀਤਾ ਹੈ। ਤੇ ਇੰਡੀਅਨ ਐਕਸਪ੍ਰੈਸ ਕਹਿੰਦਾ ਹੈ 1581 senior secondary school, 1273 high school, 1213 middle school, 6800 primary school, ਕੁੱਲ 10,887 ਸਕੂਲਾਂ ਦੇ ਵਿੱਚ ਇਹ ਜਿਹੜੇ ਉਦਘਾਟਨ ਕਰ ਰਹੇ ਨੇ। ਜਿਹੜੀ ਉਦਘਾਟਨ ਦੀਆਂ ਤਿਆਰੀਆਂ ਲਈ ਸਾਰਾ ਕੁਛ 8 ਕਰੋੜ ਤੇ 43 ਲੱਖ ਰੱਖੇ ਨੇ, ਯਾਨੀ 25,000 ਤਖਤੀਆਂ ਲਾਉਣੀਆਂ ਨੇ ਕੰਮਾਂ ਦੇ, 25,000 ਕੰਮ ਨੇ, ਉਹਨਾਂ ਦੇ ਤਖਤੀਆਂ ਲਾਉਣੀਆਂ ਨੇ, ਪ੍ਰਤੀ ਤਖਤੀ 5000 ਰੁਪਇਆ ਖਰਚਣਾ ਹੈ। ਤੇ ਜਿਹੜੀ ਟੋਟਲ ਜਿਹੜੇ ਪੱਥਰ ਲਾਉਣੇ ਨੇ, ਤਖਤੀਆਂ ਲਾਉਣੀਆਂ ਨੇ, 12,500 ਕਰੋੜ ਤੇ 12.5 ਕਰੋੜ ਰੁਪਇਆ ਖਰਚਣਾ ਹੈ। ਕੁੱਲ ਖਰਚ ਇਹ ਸਾਰੇ ਪ੍ਰੋਗਰਾਮਾਂ ਤੇ 21 ਕਰੋੜ ਕਹਿ ਲਓ, 20 ਕਰੋੜ ਤੇ 93 ਲੱਖ ਦਾ ਪ੍ਰੋਜੈਕਟ ਸਿਰਫ ਸਮਾਗਮਾਂ ਤੇ ਹੈ। ਜੇ ਹੁਣ ਸਰਕਾਰ ਦੀ ਗੱਲ ਕਰੀਏ, ਜਿਹੜਾ ਸਿੱਖਿਆ ਸਕੱਤਰ ਆ ਸਰਕਾਰ ਦੀ ਅਨਿੰਦਿਤਾ ਮਿੱਤਰਾ, ਉਹ ਕਹਿੰਦੀ ਹੈ 10,000 ਸਕੂਲ ਨੇ ਤੇ ਕੰਮ ਨੇ 25 ਦੀ ਬਜਾਏ 26,000, 1000 ਜਿਹੜੇ ਕਰੋੜ ਦਾ ਪ੍ਰੋਜੈਕਟ ਹੈ ਔਰ ਚਾਰ ਦੀਵਾਰੀ ਜਾਂ ਨਵੀਂ ਜਾਂ ਪੁਰਾਣੀ ਉਹਦੀ ਮੁਰੰਮਤ ਹੋਈ ਹੋਵੇ। ਇਹ 6812 ਸਕੂਲ ਤੇ ਕਲਾਸਰੂਮ 5399, ਜਿਹੜੇ ਟਾਇਲਟ ਨੇ 2976 ਤੇ 1,16,000 ਡਿਊਲ ਡੈਸਕ, 359 ਜਿਹੜੇ 59 ਨੇ ਹੈਗੇ ਆਪਣੇ ਖੇਡ ਮੈਦਾਨ ਤੇ 2261 ਇੰਟਰਐਕਟਿਵ ਕਲਾਸਰੂਮ। ਇਹ ਕਹਿੰਦੇ ਵੀ ਅਸੀਂ, ਇਹ ਸਰਕਾਰ ਅੰਕੜੇ ਦੇ ਰਹੀ ਹੈ। ਕਲਾਸਰੂਮ, ਲਾਇਬ੍ਰੇਰੀ, ਟਾਇਲਟ, ਚਾਰ ਦੀਵਾਰੀ, ਤਖਤੀਆਂ ਲਾਉਣੀਆਂ ਨੇ, ਮੁੱਖ ਮੰਤਰੀ ਦਾ ਨਾਂ, ਸਿੱਖਿਆ ਮੰਤਰੀ ਦਾ ਨਾਂ, ਸਥਾਨਕ MLA ਦਾ ਨਾਂ। ਚਾਰ ਤਖਤੀਆਂ ਲੱਗਣੀਆਂ ਨੇ, ਇੱਕ ਤਖਤੀ ਤੇ ਲੱਗਣਾ 5000। ਜਾਣੀ ਅਧਿਆਪਕਾਂ ਨੂੰ ਕਹਿ ਤਾ ਫੋਟੋਆਂ, ਵੀਡੀਓਜ਼ ਬਣਾਓ, ਮੀਡੀਆ 'ਚ ਪ੍ਰਕਾਸ਼ਿਤ ਕਰੋ, ਆਪਦੇ ਆਪਦੇ ਐਕਸ ਤੇ ਅਕਾਊਂਟ ਖੋਲ੍ਹੋ, ਲਾਈਵ ਕਰੋ, ਪੱਤਰਕਾਰਾਂ ਨੂੰ ਭੇਜੋ, ਪੜ੍ਹਾਓ ਚਾਹੇ ਨਾ, ਇਹ ਜ਼ਰੂਰ ਹੋਣਾ ਚਾਹੀਦਾ। ਤੇ ਪੈਸਾ ਦੇਤਾ ਮਿਡਲ ਨੂੰ 5000, ਹਾਈ ਨੂੰ 10,000, ਸੀਨੀਅਰ ਸੈਕੰਡਰੀ ਨੂੰ 20,000। 31 ਮਈ ਤੱਕ ਉਦਘਾਟਨ ਹੀ ਉਦਘਾਟਨ ਨੇ, ਖਬਰਾਂ ਹੀ ਖਬਰਾਂ ਨੇ। ਇਹ ਹੁੰਦਾ। ਫੰਡ ਨਹੀਂ ਹਾਲੇ ਦਿੱਤੇ, ਫੰਡ ਰੱਖੇ ਨੇ, ਹਾਲੇ ਤਾਂ ਅਧਿਆਪਕ ਖੁਦ ਖਰਚ ਕਰ ਰਹੇ ਨੇ। ਤੇ ਅਧਿਆਪਕ ਤਾਂ ਕਹਿੰਦੇ ਚਾਰ ਤਖਤਿਆਂ ਦੀ ਲੋੜ ਕੀ ਹੈ, ਇੱਕ ਨਾਲ ਹੀ ਕੰਮ ਚਲਾ ਲੈਂਦੇ ਨੇ। ਨਹੀਂ, ਬਾਕੀ ਕਹਿੰਦੇ ਇੱਕ ਨਹੀਂ, ਸਾਰੇ ਤੇ ਲਾਉਣਾ ਹੈ। ਔਰ ਇਹੋ ਜਿਹੀ ਥਾਂ ਤੇ ਲਾਉਣਾ ਜਿੱਥੇ ਸਾਰੇ ਦੇਖ ਸਕਣ। ਔਰ ਜਿਹੜਾ ਮੁੱਖ ਅਧਿਆਪਕ ਹੈ, ਉਹ ਟੈਂਟ ਦਾ ਪ੍ਰਬੰਧ, ਸੌਣ ਦਾ, ਸਨੈਕਸ ਦਾ, ਸਾਰੇ ਖਰਚੇ ਉਹਨੇ ਕਰਨੇ ਨੇ। ਜੇ ਕੋਈ ਨਹੀਂ ਕਰਦਾ ਨਾ, ਫਿਰ ਤੁਸੀਂ ਹਾਲ ਦੇਖਿਆ ਜੋ ਚੇਤਨ ਸਿੰਘ ਜੋੜੇ ਮਾਜਰਾ ਨੇ ਸਮਾਣੇ ਕੀਤਾ, ਔਰ ਉਹਨੇ ਪਹਿਲਾਂ ਵੀ ਕੀਤਾ ਸੀ, ਜਦੋਂ ਉਹਨੇ ਬਾਬਾ ਫਰੀਦ ਮੈਡੀਕਲ ਕਾਲਜ ਜਿਹੜੀ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਨੂੰ ਬੈੱਡ 'ਤੇ ਪਾਤਾ ਸੀ, ਪੈ ਕੇ ਦਿਖਾ ਕਹਿੰਦਾ। ਉਹੀ ਚੇਤਨ ਸਿੰਘ ਜੋੜੇ ਮਾਜਰਾ ਕੱਲ੍ਹ ਸਮਾਣੇ ਸਕੂਲ 'ਚ ਵਿਦਿਆਰਥੀਆਂ ਦੇ ਸਾਹਮਣੇ ਪ੍ਰਿੰਸੀਪਲ ਨੂੰ ਝਿੜਕ ਰਿਹਾ। ਪਤਾ ਨਹੀਂ, ਸਮਝ ਹੀ ਨਹੀਂ ਆ ਰਹੀ ਸਰਕਾਰ ਕਹਿਣਾ ਕੀ ਚਾਹੁੰਦੀ ਹੈ ਜਾਂ ਕਰਨਾ ਕੀ ਚਾਹੁੰਦੀ ਹੈ। ਖੈਰ, ਹੁਣ ਇਹ ਤਾਂ ਹੈ ਇਹ ਅੰਕੜੇ ਜਿਹੜੇ ਇਨਫਰਾਸਟ੍ਰਕਚਰ ਦੇ, ਹਕੀਕਤ ਕੀ ਹੈ ਜਿਹਦੇ ਨਾਲ ਕ੍ਰਾਂਤੀ ਆਉਣੀ ਹੈ। DTFA ਕਹਿੰਦੀ ਹੈ, ਡੈਮੋਕ੍ਰੈਟਿਕ ਟੀਚਰ ਫਰੰਟ, ਉਹਨਾਂ ਦਾ ਲੀਡਰ ਕਹਿ ਰਿਹਾ ਸੀ ਕਿ ਅਸੀਂ ਸਰਵੇ ਕੀਤਾ 1927 ਸਕੂਲਾਂ 'ਚ, 856 ਪ੍ਰਿੰਸੀਪਲ ਨਹੀਂ ਹੈਗੇ 1927 ਸੀਨੀਅਰ ਸੈਕੰਡਰੀ ਸਕੂਲਾਂ 'ਚ, 856 ਬਿਨਾਂ ਪ੍ਰਿੰਸੀਪਲ ਤੋਂ। ਲੈਕਚਰਾਂ ਦੀ ਪੋਸਟਾਂ ਹਾਲੇ ਮੈਂ ਦੱਸੀਆਂ ਨਹੀਂ, ਜਿਵੇਂ ਉਹ ਖਾਲੀ ਨੇ। ਹਾਲੇ ਕਹਿੰਦੇ 2 ਮਹੀਨੇ ਪਹਿਲਾਂ ਦਾ ਅੰਕੜਾ, ਹੋਰ ਖਾਲੀ ਹੋ ਗਏ ਹੋਣੇ। ਫਿਰ ਐਂ ਹਾਈ ਸਕੂਲ ਹੈ, 400 ਮੁੱਖ ਅਧਿਆਪਕ ਨਹੀਂ ਹੈਗੇ। ਫਿਰ BPO, BPO ਹੁੰਦਾ ਬਲਾਕ ਪ੍ਰਾਇਮਰੀ ਅਫਸਰ, 40% ਖਾਲੀ ਹੈ। ਯਾਨੀ 40% ਦਾ ਮਤਲਬ 8-9 ਸਕੂਲਾਂ ਦੇ ਪਿੱਛੇ ਇੱਕ BPO ਹੁੰਦਾ, ਉਹਦਾ ਹਾਲ ਦੇਖ ਲਓ ਤੁਸੀਂ। ਆਹ ਜਿਹੜੀ ਟ੍ਰੇਨਿੰਗ ਅਸੀਂ ਫਿਨਲੈਂਡ ਦਵਾਉਣੇ ਆ, ਸਾਡੇ ਵਾਲੇ ਕਿੱਥੇ ਨੇ? ਡਾਈਟ ਵਾਲੇ ਟੀਚਰ ਕਿੱਥੇ ਨੇ? ਖਾਲੀ। ਮਤਲਬ ਕਿ ਜਿਹੜਾ ਹਿਊਮਨ ਰਿਸੋਰਸ ਹੈ, ਉਹਦੀ ਤਾਂ ਗੱਲ ਹੀ ਨਹੀਂ ਕਰ ਰਹੇ ਨਾ ਅਸੀਂ। ਮਤਲਬ ਇਹ ਤਾਂ ਹਾਲ ਹੋਇਆ ਪਿਆ ਸਾਡਾ। ਜਾਣੀ ਪੰਜਾਬ ਦੇ ਵਿੱਚ 28-29 ਲੱਖ ਬੱਚਾ, 28 ਕੁ ਲੱਖ ਬੱਚਾ ਹੈ ਪੜ੍ਹਦਾ ਜਿਹੜਾ ਸਰਕਾਰੀ ਸਕੂਲਾਂ 'ਚ, 19,000 ਸਰਕਾਰੀ ਸਕੂਲ ਨੇ ਤੇ ਇਸ ਤਰ੍ਹਾਂ 7,500 ਪ੍ਰਾਈਵੇਟ ਸਕੂਲ ਨੇ, ਉਹਨਾਂ 'ਚ ਵੀ ਇੰਨਾ ਬੱਚਾ ਪੜ੍ਹਦਾ। ਜਾਣੀ ਬੱਚੇ ਦੀ ਪੜ੍ਹਾਈ ਦੇ ਜੇ ਅਸੀਂ ਗੱਲ ਕਰ ਰਹੇ ਕਿ ਹੁਣ ਆਹ ਤੁਹਾਡੇ ਸਾਹਮਣੇ ਇਹ ਰਿਪੋਰਟ ਆਈ ਸੀ ਕਿ ਪੰਜਵੀਂ ਦਾ ਬੱਚਾ ਦੂਜੀ ਕਲਾਸ ਦੀ ਜਮਾਤ, ਦੂਜੀ ਜਮਾਤ ਦੇ ਬੱਚੇ ਦੀ ਪੰਜਾਬੀ ਦੀ ਕਿਤਾਬ ਨਹੀਂ ਪੜ੍ਹ ਸਕਦਾ। ਉਹ ਗੱਲ ਨਹੀਂ ਅਸੀਂ ਕਰਨੀ। ਮਤਲਬ ਸਾਡਾ ਤਾਂ ਹਾਲ ਇਹ ਹੋ ਪਿਆ। ਸਿੱਖਿਆ ਨੀਤੀ ਦੀ ਗੱਲ ਆ, PM ਸ਼੍ਰੀ ਸਕੂਲ 500 ਸਕੂਲ ਪੰਜਾਬ 'ਚ ਲਾਗੂ ਹੋ ਚੁੱਕੀ ਹੈ ਉਹ। ਜਾਣੀ ਸਿੱਧੇ ਤਰੀਕੇ ਨਾਲ ਅਸੀਂ ਸਿੱਖਿਆ ਕ੍ਰਾਂਤੀ ਲਿਆਤੀ, ਜਿਹੜੀ ਜੋ ਸਰਕਾਰ ਚਾਹੁੰਦੀ ਹੈ ਸਿੱਖਿਆ ਨੀਤੀ ਨਾਲ। ਇਹ ਤਾਂ ਹਾਲ ਹੈ। ਫਿਰ ਕੋਈ ਜਸਟੀਫਿਕੇਸ਼ਨ ਕੋਈ ਨਹੀਂ। ਕੱਲ੍ਹ ਮਾਨ ਸਾਹਿਬ ਗਏ ਨਵਾਂ ਸ਼ਹਿਰ, ਉਹਨਾਂ ਨੇ ਨੀਂਹ ਪੱਥਰ ਰੱਖਤਾ ਜਿਹੜਾ ਉੱਥੇ ਸਕੂਲ ਆਫ ਐਮੀਨੈਂਸ ਦਾ ਇੱਕ ਨਵਾਂ ਬਲਾਕ ਦਾ ਦਾਅਵਾ ਕੀਤਾ ਵੀ ਬਣਾਇਆ, ਨਵਾਂ ਬਣਾਇਆ ਉਹ, ਇੱਕ ਬਲਾਕ ਤਾਂ ਬਣਾ ਹੀ ਦਿੱਤਾ ਹੋਊ। ਤਾਂ ਨੇਮ ਪਲੇਟ ਕਿਹਦੀ ਹੈ ਪਤਾ ਹੈ? ਭਗਵੰਤ ਮਾਨ ਤੇ ਨੰਬਰ 2 ਤੇ ਮਨੀਸ਼ ਸਿਸੋਦੀਆ। ਮਨੀਸ਼ ਸਿਸੋਦੀਆ ਦਾ ਨਾਮ ਕਿਵੇਂ ਆ ਗਿਆ ਜੀ? ਉਹ ਪੰਜਾਬ ਦਾ ਕੀ ਲੱਗਦਾ? ਪਾਰਟੀ ਦਾ ਨਾਂ, ਪੰਜਾਬ ਦਾ ਕੀ ਲੱਗਦਾ? ਕਿਸ ਤਰੀਕੇ ਨਾਲ ਆਇਆ? ਪ੍ਰਗਟ ਸਿੰਘ ਨੇ ਸਵਾਲ ਖੜ੍ਹਾ ਕਰਤਾ। ਸਾਬਕਾ ਸਿੱਖਿਆ ਮੰਤਰੀ ਕਹਿੰਦਾ ਉਹ ਕਿਵੇਂ ਨਾਂ ਆ ਗਿਆ, ਇਹ ਤਾਂ ਗੈਰ ਸੰਵਿਧਾਨਕ ਹੈ। ਉਹ ਭਾਈ ਤੁਹਾਡੇ ਲਈ ਗੈਰ ਸੰਵਿਧਾਨਕ ਹੈ, ਉਹਨਾਂ ਲਈ ਤਾਂ ਨੰਬਰ 2 ਦਾ ਹੈ। ਉਹ ਤਾਂ ਆਲੇ ਦੁਆਲੇ ਦੇਖੋ ਤਾਂ ਸਹੀ, ਆਲੇ ਦੁਆਲੇ ਉਹ ਤਾਂ ਕੇਜਰੀਵਾਲ ਤਾਂ ਜਦੋਂ ਜੇਲ੍ਹ 'ਚ ਜਾਣਾ ਸੀ, ਕਹਿੰਦੇ ਭਾਰਤ ਰਤਨ ਦਿਓ, ਇਹਨੇ ਤਾਂ ਸਿੱਖਿਆ ਕ੍ਰਾਂਤੀ ਲਿਆਤੀ ਦਿੱਲੀ ਦੇ ਵਿੱਚ।
ਤੇ ਇਹ ਤਾਂ ਉਹਨਾਂ ਦੀ ਆਪਦੀ ਸੋਚ ਹੈ ਨਾ। ਹੁਣ ਉਹਦਾ ਨਾਮ ਲਿਖਿਆ, ਲੇਕਿਨ ਜਸਟੀਫਿਕੇਸ਼ਨ ਕੋਈ ਨਹੀਂ ਹੈ ਵੀ ਕਿਉਂ ਨਾਮ ਲਿਖਿਆ। ਸੰਵਿਧਾਨਕ ਹੈ, ਗੈਰ ਸੰਵਿਧਾਨਕ ਹੈ, ਕੁਛ ਵੀ ਹੈ। ਜਦੋਂ ਰੱਬ ਗਾਜਰਾਂ ਦੇਵੇ, ਰੰਬਾ ਵਿੱਚ ਰੱਖੀਦਾ ਹੈ। ਤੇ ਮਾਨ ਸਾਹਿਬ ਪਤਾ ਨਹੀਂ ਕੌਣ ਆਰਡਰ ਦਿੰਦਾ, ਇਹ ਨਹੀਂ ਪਤਾ। ਤੇ ਬਾਕੀ ਹੁਣ ਵਿਰੋਧੀ ਤਾਂ ਬੋਲਦੇ ਨੇ ਵੀ ਇਹ ਕਰ ਕੀ ਰਹੇ ਨੇ, ਇਹ ਆਈ ਵਾਸ਼ ਕਰ ਰਹੇ ਨੇ, ਇਹਨਾਂ ਦਾ ਕੋਈ ਮਤਲਬ ਨਹੀਂ। ਮਨਜਿੰਦਰ ਸਿੰਘ ਸਿਰਸਾ ਕਹਿੰਦਾ ਇਹ ਸਿੱਖਿਆ ਕ੍ਰਾਂਤੀ ਥੋੜ੍ਹੀ ਹੈ, ਇਹ ਤਾਂ ਚਿਤਾ ਹੈ ਕਹਿੰਦੇ ਸਾਡੀ ਐਜੂਕੇਸ਼ਨ ਦੀ। ਉੱਥੋਂ ਹਾਰ ਕੇ ਇੱਧਰ ਚਲੇ ਗਏ। ਮਨਜਿੰਦਰ ਸਿੰਘ ਸਿਰਸਾ ਨੇ ਸਭ ਤੋਂ ਪਹਿਲਾਂ ਕਮੈਂਟ ਕੀਤਾ। ਉਦੋਂ ਬਾਅਦ ਆ ਭਾਰਤੀ ਜਨਤਾ ਪਾਰਟੀ ਚੋਂ ਤਰੁਣ ਚੁੱਘ, ਸਾਰੇ ਇੱਧਰੋਂ ਕਾਂਗਰਸ ਵੱਲੋਂ ਬਾਜਵਾ ਸਾਹਿਬ, ਰਾਜਾ ਵੜਿੰਗ, ਸਾਰੇ ਪੈ ਗਏ। ਚਲੋ ਇਹ ਤਾਂ ਵਿਰੋਧੀ ਨੇ, ਇਹਨਾਂ ਦੀ ਗੱਲ ਤੇ ਤਾਂ ਚਲੋ ਆਪਾਂ ਗੱਲ ਕਰ ਸਕਦੇ ਹਾਂ, ਲੇਕਿਨ ਕਈ ਤਾਂ ਬੰਦੇ ਐਸੇ ਨੇ, ਜਿਵੇਂ ਜਿਹੜੀ ਇਹਨਾਂ ਦੀ ਹੈਗੀ ਆ ਗੌਰਮੈਂਟ ਟੀਚਰ ਯੂਨੀਅਨ, ਉਹਦਾ ਜਿਹੜਾ ਪ੍ਰਧਾਨ ਹੈ ਮੈਂ ਦੇਖ ਰਿਹਾ ਸੁਖਵਿੰਦਰ ਸਿੰਘ ਚਹਿਲ, ਉਹਦਾ ਜਨਰਲ ਸਕੱਤਰ ਗੁਰਵਿੰਦਰ ਚਹਿਲ, ਉਹ ਕਹਿੰਦੇ ਕੀ ਚੱਲ ਰਿਹਾ ਜੀ? ਸਾਨੂੰ ਕਹਿੰਦੇ ਤੁਸੀਂ ਪ੍ਰਚਾਰ ਕਰੋ, ਤੁਸੀਂ ਵੀਡੀਓ ਬਣਾਓ, ਭੇਜੋ ਔਰ ਦਿਖਾਓ ਕਿੰਨੀਆਂ ਲਾਈਕਸ ਹੋ, ਤਾਂ ਇੱਥੇ ਤੱਕ ਐਕਸ ਕਮੈਂਟ ਖੋਲ੍ਹੋ ਸਾਰੇ ਟੀਚਰ। ਜਾਣੀ ਹੁਣ ਸਕੂਲਾਂ ਦੇ ਵਿੱਚ ਸਾਡੇ ਟੀਚਰਸ ਨੂੰ ਇਹ ਹੁਕਮ ਹੋ ਗਿਆ, ਸੋਸ਼ਲ ਮੀਡੀਆ ਤੇ ਰਹੋ ਤੁਸੀਂ, ਫੇਸਬੁੱਕ ਤੇ ਪਾਓ, ਐਕਸ ਕਮੈਂਟ ਤੇ ਪਾਓ, ਫੋਟੋਆਂ ਪਾਓ, ਵੀਡੀਓ ਪਾਓ, ਰੰਗੋਲੀਆਂ ਬਣਾਓ, ਪੜ੍ਹਾਉਣਾ ਪੜ੍ਹਾਉਣਾ ਛੱਡੋ, ਤੁਸੀਂ ਇਹ ਕੰਮ ਕਰੋ। ਤੇ ਉਹ ਕਹਿੰਦੇ ਇਹ ਤਾਂ ਕੰਮ ਸ਼ੁਰੂ ਕਰਤਾ, ਇਹ ਤਾਂ ਸਿੱਖਿਆ ਕਾਹਦੀ ਹੈ, ਇਹ ਤਾਂ ਸਿਆਸੀਕਰਨ ਕਰਤਾ ਸਿੱਖਿਆ ਦਾ, ਜਾਣੀ ਇਹਨਾਂ ਨੇ ਆਪਦੇ ਏਜੰਟ ਬਣਾ ਲਏ ਸਾਡੇ ਜਿਹੜੇ ਅਧਿਆਪਕ ਨੇ। ਇਹ ਕਹਿ ਰਿਹਾ ਗੌਰਮੈਂਟ ਸਕੂਲ ਟੀਚਰ ਯੂਨੀਅਨ, ਅਧਿਆਪਕ ਦਲ ਵੀ ਇਹੀ ਕਹਿ ਰਿਹਾ, DTF ਵੀ ਇਹੀ ਕਹਿ ਰਹੀ ਹੈ। ਜਾਣੀ ਜਿਹੜੀਆਂ ਸਾਡੀਆਂ ਟ੍ਰੇਡ ਯੂਨੀਅਨ ਨੇ ਉਹਦਾ ਵਿਰੋਧ ਕਰ ਰਹੀਆਂ ਨੇ, ਲੇਕਿਨ ਦੂਜੇ ਪਾਸੇ ਮਾਨ ਸਾਹਿਬ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈ। ਇਹਦਾ ਫੈਸਲਾ ਤਾਂ ਪਿਆਰੇ ਦਰਸ਼ਕੋ ਤੁਸੀਂ ਕਰ ਲਿਆ ਕਿ ਇਕੱਲੇ ਇਨਫਰਾਸਟ੍ਰਕਚਰ ਨਾਲ, ਵਧੀਆ ਕਲਾਸਰੂਮਾਂ ਨਾਲ, ਵਧੀਆ ਰੰਗ ਰੋਗਨ ਨਾਲ ਕ੍ਰਾਂਤੀ ਆਊਗੀ, ਜਾਂ ਟੀਚਰਸ ਜਿਹੜੇ ਹੋਣ, ਵਧੀਆ ਟੀਚਰਸ ਹੋਣ, ਜਿਹੜੇ ਨੈਤਿਕਤਾ ਵੀ ਸਿਖਾਉਣ, ਜਿਹੜੇ ਬੱਚਿਆਂ ਨੂੰ ਇਹ ਉਹਨਾਂ ਦੇ ਮਾਨਸਿਕ ਵਿਕਾਸ ਕਰਨ 'ਚ ਵੀ ਸਹਾਈ ਹੋਣ, ਜਿਹੜੇ ਉਹਨਾਂ ਦੀ ਕਾਉਂਸਲਿੰਗ ਵੀ ਕਰਨ, ਜਿਹੜੇ ਉਹਨਾਂ ਨੂੰ ਇੱਕ ਸੁਪਨਾ ਦੇਣ, ਜਿਹੜੇ ਤਾਂ ਉਹਨਾਂ ਨੂੰ ਇਹ ਦੱਸਣ ਕਿ how to face the failure। ਜੇ ਕੋਈ ਬੰਦਾ ਫੇਲ ਵੀ ਹੋ ਜਾਂਦਾ ਜ਼ਿੰਦਗੀ 'ਚ, ਸੁਸਾਈਡ ਉਹਦਾ ਕੋਈ ਇਲਾਜ ਨਹੀਂ, ਤੇ ਤੁਸੀਂ ਫੇਲ ਹੋ ਕੇ ਵੀ ਦੁਬਾਰਾ ਉੱਠਣਾ ਹੈ। कुछ इस तरह तय की हमने मंजिलें, गिर गए गिर कर उठे और उठकर चल दिए। ਇਹ ਸਿਖਾਉਣਾ, ਇਹ ਵੀ ਦੱਸਣਾ ਲੋਕਾਂ ਨੂੰ, कुछ करने के लिए मौसम नहीं मन चाहिए। ਮਨ ਦੀ ਖੇਡ ਹੈ ਇਹ ਸਾਰੀ। मन के हारे हार है, मन के जीते जीत। ਇਹ ਦੱਸਣ ਵਾਲੇ ਕਿੰਨੇ ਕੁ ਬੰਦੇ ਨੇ, ਕਿੰਨੇ ਕੁ ਕਹਾਣੀਆਂ ਸੁਣਾ ਰਹੇ ਨੇ, ਕਿੰਨੇ ਕੁ ਐਥਿਕ ਦੀ ਗੱਲ ਕਰਨੀ ਹੈ, ਕਿੰਨਾਂ ਨੇ ਆਪ ਐਕਸਟਰਾ ਕਲਾਸਾਂ ਲਾਉਣੀਆਂ ਨੇ। ਕਿਸੇ ਨੇ ਕਿਹਾ ਕਿ ਜਿਹੜਾ ਬੰਦਾ ਐਕਸਟਰਾ ਕਲਾਸ ਲਾਊਗਾ ਉਹਨੂੰ ਅਸੀਂ ਇਨਾਮ ਦੇਵਾਂਗੇ? ਤੁਸੀਂ ਤਾਂ ਇਹ ਕਿਹਾ ਵੀ ਜਿਹੜਾ ਜ਼ਿਆਦਾ ਲਾਈਕ ਕਰੂਗਾ, ਜ਼ਿਆਦਾ ਵੀਡੀਓਜ਼ ਪਾਊਗਾ। ਇਹ ਕੀ ਹੈ ਜੀ? ਇਹ ਇਕੱਲਾ ਪ੍ਰਚਾਰ ਹੈ? ਕੀ ਪ੍ਰਚਾਰ ਨਾਲ ਸਿੱਖਿਆ ਕ੍ਰਾਂਤੀ ਆ ਜਾਊਗੀ? ਦੇਖੋ, ਮੈਨੂੰ ਤਾਂ ਹੈਰਾਨੀ ਦੀ ਗੱਲ ਹੈ। ਮੈਂ ਤਾਂ ਇੱਕ ਇਹ ਵੀ ਹੈਰਾਨ ਹੋਇਆ ਜਦੋਂ ਕਹਿੰਦੇ ਜੀ IAS, ਮੈਂ ਤਾਂ IAS, IPS ਜਦੋਂ ਡਾਇਰੈਕਟਰ ਰਿਹਾ ਹੈ, IAS training centre ਦਾ ਤੇ ਮੈਨੂੰ ਤਾਂ ਪਤਾ ਹੈ ਵੀ ਉਹ ਜਿਹੜੇ ਮਿਹਨਤ ਕਰਦੇ ਨੇ ਕਿੱਡੀ ਕੁ, ਮੈਂ ਨਹੀਂ ਕਹਿੰਦਾ, ਮੈਂ ਤਾਂ ਪੜ੍ਹਾਉਂਦਾ ਰਿਹਾ ਔਰ ਮੈਂ ਕਹਿਣਾ ਵੀ ਉਹ ਵੀ ਠੀਕ ਹੈ, ਲੇਕਿਨ ਜਿਹੜੇ ਉਹਨਾਂ ਨੂੰ ਬਣਾਉਂਦੇ ਨੇ ਉਹਨਾਂ ਨੂੰ ਤੁਸੀਂ ਭੁੱਲ ਗਏ। ਤੁਸੀਂ ਕਿਤੇ ਨਹੀਂ ਕਿਹਾ ਕਿ ਜਿਹੜੇ ਸਾਡੇ ਪ੍ਰੋਫੈਸਰ ਨੇ ਉਹ ਵੀ ਮੈਂਟਰ ਬਣਨਗੇ, ਉਹ ਵੀ ਬੱਚਿਆਂ ਨੂੰ ਗੋਦ ਲੈਣਗੇ ਵੀ ਮੈਂ ਇਹਨਾਂ ਨੂੰ ਕੁਛ ਬਣਾਉਣਾ। ਜਿਨ੍ਹਾਂ ਨੇ ਦੇਸ਼ ਦੇ ਜਿਹੜੇ ਨਿਰਮਾਤਾ ਨੇ ਉਹਨਾਂ ਨੂੰ ਤੁਸੀਂ ਭੁੱਲ ਗਏ। ਤੁਸੀਂ ਬਿਲਡਿੰਗਾਂ 'ਤੇ ਜ਼ੋਰ ਦਿੱਤਾ। ਤੁਸੀਂ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਬਿਲਡਿੰਗਾਂ ਨਾਲ, ਟੋਇਲਟਸ ਨਾਲ, ਤੁਹਾਨੂੰ ਇਹ ਲੱਗਦਾ ਕਿ ਵਧੀਆ ਬਲੈਕ ਬੋਰਡ ਨਾਲ ਹੀ ਆਉਣੀ ਹੈ। ਉਹ ਭਾਈ ਉਹਨਾਂ ਤੇ ਲਿਖਣ ਵਾਲੇ ਬੰਦੇ ਕੌਣ ਨੇ? ਅਸਲ ਤਾਂ ਉਹਦੇ 'ਚ ਹੁੰਦੀ ਹੈ ਨਾ ਜਿਹੜਾ ਨਾ। ਇੱਕ ਉਹ ਕਹਾਣੀ ਸੁਣ ਕੇ ਮੈਂ ਅੱਜ ਦੀ ਵੀਡੀਓ ਖਤਮ ਕਰਦਾ ਕਿ ਇੱਕ ਬੰਦਾ ਬੁਲਬੁਲੇ ਵੇਚਦਾ ਫਿਰਦਾ, ਗੁਬਾਰੇ ਵੇਚਦਾ ਫਿਰਦਾ ਜਿਹੜੇ ਰੰਗ ਬਿਰੰਗੇ ਤੇ ਇੱਕ ਉਹਨੇ ਗੁਬਾਰਾ ਉੱਤੇ ਛੱਡਿਆ ਤੇ ਉਹ ਬਹੁਤ ਉੱਚਾ ਚਲਿਆ ਗਿਆ। ਇੱਕ ਬੱਚਾ ਆਉਂਦਾ ਮਾਸੂਮ, ਉਹ ਕਹਿੰਦਾ, ਅੰਕਲ, ਆਹ ਜਿਹੜਾ ਤੁਹਾਡਾ ਬਲੈਕ ਗੁਬਾਰਾ ਇੰਨੀ ਉੱਪਰ ਉੱਡਿਆ ਹੈ, ਆਹ ਮੇਰਾ ਰੈੱਡ ਵੀ ਉੱਡ ਜੂ, ਮੇਰਾ ਲਾਲ ਗੁਬਾਰਾ ਵੀ ਉੱਪਰ ਉੱਡ ਜੂ? ਉਹ ਕਹਿੰਦਾ, ਬੇਟਾ, ਇਹ ਗੁਬਾਰਾ ਦਾ ਰੰਗ ਨਹੀਂ ਇਹਨੂੰ ਉਡਾਉਂਦਾ, ਇਹਨੂੰ ਤਾਂ ਇਹਦੇ ਵਿੱਚ ਜਿਹੜੀ ਹਵਾ ਹੈ, ਗੈਸ ਹੈ, ਉਹ ਉਡਾਉਂਦੀ ਹੈ। ਤੇ ਗੈਸ ਕਿਹੜੀ ਹੈ? ਤੁਹਾਡੀ ਨੌਲੇਜ, ਤੁਹਾਡੀ ਸਿੱਖਿਆ, ਤੁਹਾਡੀ ਇਨਫੋਰਮੇਸ਼ਨ, ਤੁਹਾਡੀ ਵਿਜ਼ਡਮ। ਉਹ ਕਿਹਨੇ ਦੇਣੀ ਹੈ? ਉਹ ਦੇਣੀ ਹੈ ਟੀਚਰ ਨੇ। ਤੇ ਟੀਚਰ ਨੂੰ ਤਾਂ ਅਸੀਂ ਦੂਜੇ ਪਾਸੇ ਲਾਤਾ ਕਿ ਤੁਸੀਂ ਵੀਡੀਓ ਪਾਓ, ਸਾਡਾ ਪ੍ਰਚਾਰ ਕਰੋ। ਕੀ ਇਹ ਕ੍ਰਾਂਤੀ ਹੈ? ਇਹ ਤੁਸੀਂ ਦੱਸਣਾ। ਮੈਨੂੰ ਉਡੀਕ ਰਹੂ ਤੁਹਾਡੇ ਸਾਰੇ ਜਿਹੜੇ ਕਮੈਂਟ ਨੇ ਉਹਨਾਂ 'ਚ ਕੀ ਹੁੰਗਾਰਾ ਤੁਸੀਂ ਦਿੰਦੇ ਹੋ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।